ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਪਿੰਡ ਜੱਬੋਵਾਲ ਦੀਆਂ ਤਸਵੀਰਾਂ ਸਾਂਝੀਆਂ ਕਰਨ ਲੱਗੇ ਹਾਂ। ਗੁਰੂ ਘਰ ਗੁਰੂ ਰਵਿਦਾਸ ਮਹਾਰਾਜ ਜੀ। ਪਿੰਡ ਜੱਬੋਵਾਲ ਦੀਆਂ ਤਸਵੀਰਾਂ ਸਾਂਝੀਆਂ ਕਰਨ ਲੱਗੇ ਹਾਂ ਸਾਥੀਓ। ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦਾ ਸਥਾਨ ਪਿੰਡ ਜੱਬੋਵਾਲ ਦਾ ਗੁਰੂ ਘਰ ਗੁਰੂ ਰਵਿਦਾਸ ਮਹਾਰਾਜ ਜੀ ਦਾ ਪਿੰਡ ਜੱਬੋਵਾਲ ਦੇ ਵਿੱਚ ਗੁਰਦੁਆਰਾ। ਦੀਵਾਲੀ ਵਾਲੇ ਦਿਨ ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਲੱਗੇ ਹਾਂ। ਸਾਥੀਓ, ਪੰਡਤ ਬਰਿਆਮ ਮਾਡਲ ਸਕੂਲ ਪਿੰਡ ਜੱਬੋਵਾਲ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਨੇ, ਉਹ ਇੱਥੇ ਦੀਵੇ ਕਰਨ ਦੇ ਲਈ ਪਹੁੰਚਦੇ ਹਨ। ਪਿੰਡ ਜੱਬੋਵਾਲ ਦੀਆਂ ਤਸਵੀਰਾਂ, ਪੰਡਤ ਬਰਿਆਮ ਪੰਡਤ ਖਾਲਸਾ ਮਾਡਲ ਸਕੂਲ ਪਿੰਡ ਜੱਬੋਵਾਲ ਦੇ ਵਿੱਚ ਬੱਚੇ ਦੀਵਾ ਕਰਨ ਪਹੁੰਚਦੇ ਹਨ ਵਿਸ਼ੇਸ਼ ਤੌਰ ਤੇ। ਪਿੰਡ ਜੱਬੋਵਾਲ ਦਾ ਸਰਕਾਰੀ ਮਿਡਲ ਸਕੂਲ, ਜਿਹਦੀਆਂ ਤਸਵੀਰਾਂ ਸਾਂਝੀਆਂ ਕਰਨ ਲੱਗੇ ਹਾਂ। ਪਿੰਡ ਜੱਬੋਵਾਲ ਦਾ ਸਰਕਾਰੀ ਮਿਡਲ ਸਕੂਲ, ਇਸ ਸਕੂਲ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਆ, ਉਹ ਆਪਣੇ ਦੀਵੇ ਕਰਨ ਆਉਂਦੇ ਨੇ। ਪਿੰਡ ਜੱਬੋਵਾਲ ਦਾ ਗੁੱਗਾ, ਜਿਹਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਲੱਗੇ ਹਾਂ। ਦੀਵਾਲੀ ਵਾਲਾ ਦਿਨ ਆ ਜੀ ਇਹ। ਜੱਬੋਵਾਲ ਦੇ ਵਿੱਚ ਗੁੱਗੇ ਦੀ ਜਗ੍ਹਾ ਆ। ਪ੍ਰਾਚੀਨ ਸ਼ਿਵ ਮੰਦਿਰ ਪਿੰਡ ਜੱਬੋਵਾਲ ਦਾ, ਦੀਵਾਲੀ ਵਾਲੇ ਦਿਨ ਦੀਆਂ ਤਸਵੀਰਾਂ ਸਾਂਝੀਆਂ ਕਰਨ ਲੱਗੇ। ਪ੍ਰਾਚੀਨ ਮੰਦਿਰ।
ਸਾਥੀਓ, ਇਹ ਪਿੰਡ ਜੱਬੋਵਾਲ ਦੀ ਮਸੀਤ ਹੈ ਜੀ, ਬਹੁਤ ਪੁਰਾਣੀ ਪਿੰਡ ਜੱਬੋਵਾਲ ਦੀ ਮਸੀਤ, ਜਿੱਥੇ ਨਗਰ ਨਿਵਾਸੀ ਦੀਵੇ ਕਰਦੇ ਹਨ। ਪਿੰਡ ਜੱਬੋਵਾਲ ਦੀ ਮਸੀਤ।
ਗੱਲ ਬਣਵਾ ਲਾ ਦੇ ਆਪਣਾ।
ਪਿੰਡ ਜੱਬੋਵਾਲ ਦੇ ਵਿੱਚ ਮਨਸਾ ਦੇਵੀ ਮੰਦਿਰ, ਜਿੱਥੇ ਦੀਵਾਲੀ ਦੇ ਉੱਪਰ ਦੀਵੇ ਕਰਨ ਦੇ ਲਈ ਸੰਗਤਾਂ ਪਹੁੰਚਦੀਆਂ ਹਨ। ਪਿੰਡ ਜੱਬੋਵਾਲ ਦੇ ਵਿੱਚ ਮਨਸਾ ਦੇਵੀ ਮੰਦਿਰ ਦੀਆਂ ਆਪ ਜੀ ਨੂੰ ਗੁਰਦੁਆਰਾ ਪਿੰਡ ਜੱਬੋਵਾਲ ਦਾ ਸਿੰਘ ਸਭਾ ਗੁਰਦੁਆਰਾ, ਸਿੰਘ ਸਭਾ ਗੁਰਦੁਆਰੇ ਦੀਆਂ ਤਸਵੀਰਾਂ ਦੀਵਾਲੀ ਵਾਲੇ ਦਿਨ ਦੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਲੱਗੇ ਹਾਂ। ਸਾਥੀਓ, ਗੁਰਦੁਆਰਾ ਸਿੰਘ ਸਭਾ ਪਿੰਡ ਜੱਬੋਵਾਲ ਦੇ ਵਿੱਚ ਦੀਵਾਲੀ ਵਾਲੇ ਦਿਨ ਦੀਆਂ ਤਸਵੀਰਾਂ। ਪਿੰਡ ਜੱਬੋਵਾਲ ਦੇ ਵਿੱਚ ਮਾਤਾ ਜੀ ਦਾ ਮੰਦਿਰ, ਮਾਤਾ ਜਵਾਲਾ ਜੀ ਦੇ ਮੰਦਿਰ ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਲੱਗੇ। ਪਿੰਡ ਜੱਬੋਵਾਲ ਦੇ ਵਿੱਚ ਮਾਤਾ ਜਵਾਲਾ ਜੀ ਦਾ ਮੰਦਿਰ। ਪਿੰਡ ਜੱਬੋਵਾਲ ਦੇ ਵਿੱਚ ਲੱਖਾਂ ਵਾਲੇ ਦਾਤੇ ਦੀ ਜਗ੍ਹਾ, ਦੀਵਾਲੀ ਵਾਲੇ ਦਿਨ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਆਪ ਜੀ ਦੇ ਨਾਲ। ਦੀਵਾਲੀ ਵਾਲੇ ਦਿਨ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਹਾਂ। ਲੱਖਾਂ ਵਾਲੇ ਦਾਤੇ ਦੀ ਜਗ੍ਹਾ। ਪਿੰਡ ਜੱਬੋਵਾਲ ਦੇ ਵਿੱਚ ਸ਼ਿਕੰਡੀ, ਜਿਸ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਸਾਥੀਓ। ਸ਼ਿਕੰਡੀ ਪਿੰਡ ਜੱਬੋਵਾਲ ਦੇ ਵਿੱਚ, ਜਿਹਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਹਾਂ। ਦੀਵਾਲੀ ਵਾਲਾ ਦਿਨ, ਜਿਸ ਦੀਆਂ ਇਹ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰ ਰਹੇ ਹਾਂ।